ਹੁਣ ਧੰਦਾ ਵੀ ਸੇਵਾ ਬਣ ਗਿਆ। ਸੇਵਾ ਬੋਝ ਨਹੀਂ ਆਉਂਦੀ, ਧੰਦਾ ਬੋਝ ਹੁੰਦਾ। ਐਸਾ ਮਨੁੱਖ ਦੁਕਾਨ ਤੇ ਵੀ ਬੈਠਾ ਹੈ ਤਾਂ ਸੇਵਾ ਕਰ ਰਿਹਾ। ਕਬੀਰ ਦੇ ਚੇਲਿਆਂ ਨੇ ਕਬੀਰ ਨੂੰ ਕਿਹਾ ਸੀ, ਹੁਣ ਤੁਸੀਂ ਬਜ਼ੁਰਗ ਹੋ ਗਏ ਹੋ ਤੇ ਹੁਣ ਸਾਰੇ ਤੁਹਾਨੂੰ ਸੰਤ ਜੀ ਸੰਤ ਜੀ ਕਰਕੇ ਬੁਲਾਉਂਦੇ ਨੇ, ਹੁਣ ਖੱਡੀ ਤੇ ਬੈਠ ਕੇ ਕੱਪੜਾ ਨਾ ਬੁਣਿਆ ਕਰੋ, ਚੰਗੇ ਨਹੀਂ ਲੱਗਦੇ। ਫਿਰ ਤੁਸੀਂ ਬਾਜ਼ਾਰ ਦੇ ਵਿੱਚ ਵੇਚਣ ਵੀ ਜਾਂਦੇ ਹੋ, ਕਾਹਦੇ ਲਈ ਬਣਾਉਂਦੇ ਹੋ, ਕਿਉਂ ਬਣਾਉਂਦੇ ਹੋ, ਇਹ ਨਾ ਕਰੋ। ਪਤਾ ਹੈ ਕਬੀਰ ਨੇ ਕੀ ਆਖਿਆ ਸੀ? ਪਹਿਲੇ ਮੈਂ ਕੱਪੜਾ ਬੁਣਦਾ ਸੀ ਆਪਣੀ ਉਪਜੀਵਕਾ ਲਈ, ਸਿਰਫ ਇੰਨਾ ਹੀ ਮੇਰਾ ਮੁੱਦਾ ਸੀ। ਹੁਣ ਤੇ ਮੈਂ ਕੱਪੜਾ ਰਾਮ ਨੂੰ ਪਹਿਨਾਉਂਦਾ, ਭਗਵਾਨ ਨੂੰ ਪਹਿਨਾਉਂਦਾ, ਹੁਣ ਤੇ ਮੈਂ ਭਗਵਾਨ ਵਾਸਤੇ ਬੁਣਦਾ, ਹੁਣ ਤੇ ਮੈਂ ਪਰਮਾਤਮਾ ਲਈ ਬੁਣਦਾ। ਹੁਣ ਤੇ ਜਿਹੜੇ ਗ੍ਰਾਹਕ ਵੀ ਮੇਰੇ ਕੋਲ ਆਉਂਦੇ ਨੇ, ਪਰਮਾਤਮਾ ਹੀ ਆਉਂਦਾ ਲੈਣ ਵਾਸਤੇ, ਮੈਨੂੰ ਉਪਜੀਵਕਾ ਦੇ ਜਾਂਦਾ ਹੈ। ਪਹਿਲੇ ਮੈਂ ਆਪਣੀ ਉਪਜੀਵਕਾ ਵਾਸਤੇ ਬਣਾਉਂਦਾ ਸੀ, ਹੁਣ ਮੈਂ ਪ੍ਰਭੂ ਵਾਸਤੇ ਬਣਾਉਂਦਾ। ਔਰ ਜਦ ਕੋਈ ਗ੍ਰਾਹਕ ਆ ਵੀ ਜਾਏ ਤਾਂ ਕਬੀਰ ਕਹਿੰਦੇ ਸਨ, ਬੜੇ ਸੋਹਣੇ ਢੰਗ ਨਾਲ ਬੁਣਿਆ, ਇਹ ਵੇਖੋ ਕੱਪੜਾ ਮਜ਼ਬੂਤ ਬੜਾ ਹੈ, ਕੋਮਲ ਬੜਾ ਹੈ, ਇਹਨੂੰ ਬੜੇ ਪਿਆਰ ਨਾਲ ਮੈਂ ਬੁਣਿਆ, ਇਹਨੂੰ ਮੈਂ ਬੜੀ ਇਕਾਗਰਤਾ ਨਾਲ ਬੁਣਿਆ, ਭਗਵਾਨ ਤੁਹਾਡੇ ਲਈ ਬੁਣਿਆ। ਗ੍ਰਾਹਕ ਨੂੰ ਇੰਜ ਕਹਿੰਦੇ ਹੁੰਦੇ ਸੀ। ਹੁਣ ਤੇ ਮੈਂ ਭਗਵਾਨ ਲਈ ਕੱਪੜਾ ਬਣਾਉਂਦਾ। ਕਿਰਤ ਨਹੀਂ ਛੋੜੀ ਸੀ ਗੁਰੂ ਨਾਨਕ ਨੇ। ਜਵਾਨੀ ਦੇ ਵਕਤ ਮੋਦੀ ਖਾਨੇ ਤੇ ਬੈਠੇ, ਬੁਢੇਪੇ ਹੋ ਕੇ ਕਰਤਾਰਪੁਰ ਦੇ ਹਲ ਚਲਾਇਆ, ਕਿਰਤ ਮੈਂ ਨਹੀਂ ਛੋੜੀ। ਧੰਦਾ ਬੋਝ ਨਹੀਂ ਬਣ ਗਿਆ, ਧੰਦਾ ਸੇਵਾ ਬਣ ਗਿਆ, ਧੰਦਾ ਵੀ ਧਰਮ ਬਣ ਗਿਆ, ਧੰਦਾ ਵੀ ਭਗਤੀ ਬਣ ਗਿਆ। ਤੋ ਮਹਾਰਾਜ ਕਹਿੰਦੇ ਨੇ ਮਨ ਚੋਂ ਸਾਰੇ ਧੰਦੇ ਦਾ ਬੋਝ ਲਹਿ ਗਿਆ, ਮਨ ਹੌਲਾ ਹੋ ਗਿਆ, ਫੁੱਲ ਦੀ ਤਰ੍ਹਾਂ ਹੋ ਗਿਆ, ਸਾਰਾ ਬੋਝ ਗਿਰ ਗਿਆ। ਹਾਂਜੀ,
ਸਾਧ ਸੰਗ ਚਿੰਤ ਬਿਰਾਮੀ ਛਾਡੀ।
ਇਹ ਫਿਜ਼ੂਲ ਦੀਆਂ ਹੋਰ ਹੋਰ ਜਿਹੜੀਆਂ ਚਿੰਤਾਵਾਂ ਸਨ ਸਾਰੀਆਂ ਛੱਡ ਦਿੱਤੀਆਂ। ਕਈ ਮਿਲਦੇ ਨੇ, ਕੀ ਬਣੇਗਾ ਦੇਸ਼ ਦਾ, ਕੀ ਬਣੇਗਾ ਕੌਮ ਦਾ, ਕਿਸ ਤਰ੍ਹਾਂ ਜੋ ਹੈ ਇਹ ਸਾਰਾ ਸਿਲਸਿਲਾ ਖਰਾਬ ਹੈ। ਮੈਂ ਉਹਨਾਂ ਨੂੰ ਕਹਿੰਦਾ ਉਹਨਾਂ ਆਪਣੀ ਚਿੰਤਾ ਕਰ ਲੈ, ਤੂੰ ਆਪਣੇ ਹਿਰਦੇ ਦਾ ਦੀਵਾ ਜਲਾ ਲੈ, ਜਿਹਨੇ ਰੋਸ਼ਨੀ ਲੈਣੀ ਹੋਏਗੀ ਲੈ ਲਏਗਾ। ਤੂੰ ਆਪਣੇ ਹਿਰਦੇ ਦਾ ਫੁੱਲ ਖਿੜਾ ਲੈ, ਜਿਹਦੇ ਕੋਲ ਨੱਕ ਹੋਵੇਗੀ ਤੇ ਨਜ਼ਲਾ ਨਹੀਂ ਹੋਵੇਗਾ, ਮਹਿਕ ਲੈਣੀ ਹੋਵੇਗੀ ਲੈ ਲਏਗਾ। ਆਪਣਾ ਹਿਰਦੇ ਦਾ ਫੁੱਲ ਖਿੜਿਆ ਨਹੀਂ, ਆਪਣਾ ਦੀਵਾ ਜਲਿਆ ਨਹੀਂ, ਚਿੰਤਾ ਕਰਨ ਲੱਗੇ ਨੇ ਜਗਤ ਦੀ। ਇਹ ਜਗਤ ਦਾ ਸੁਧਾਰ ਨਹੀਂ ਕਰਨਗੇ, ਜਗਤ ਦਾ ਵਿਗਾੜ ਕਰਨਗੇ। ਅੱਜ ਤੱਕ ਵਿਗਾੜ ਹੀ ਹੋਇਆ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਆਪਣਾ ਸੁਧਾਰ ਹੀ ਜਗਤ ਦਾ ਸੁਧਾਰ। ਮੈਨੂੰ ਕਹਿਣ ਲੱਗੇ ਤੇ ਸਵਾਰਥ ਹੋ ਗਿਆ। ਮੈਂ ਕਿਹਾ ਸਵਾਰਥ ਹੀ ਪਰਮਾਰਥ ਹੈ। ਜੇ ਮੇਰਾ ਆਪਣਾ ਹੀ ਦੀਵਾ ਨਹੀਂ ਜਲਿਆ ਤਾਂ ਮੈਂ ਕੀ ਰੋਸ਼ਨੀ ਵੰਡਾਂ? ਮੈਂ ਨਹੀਂ ਕਰਦਾ ਸੰਸਾਰ ਦੀ ਚਿੰਤਾ, ਮੈਂ ਤੇ ਚਿੰਤਾ ਕਰਦਾ ਆਪਣੀ ਆਪਣੇ ਹਿਰਦੇ ਦਾ ਦੀਵਾ। ਮੈਂ ਉਹ ਕੀ ਨਹੀਂ ਕਰਦਾ ਸੰਸਾਰ। ਸੰਸਾਰ ਕੋਈ ਮੈਂ ਬਣਾਇਆ ਸੰਸਾਰ? ਜਿਹਨੇ ਬਣਾਇਆ ਕਰੇ ਚਿੰਤਾ, ਉਹ ਕਰੇ। ਸੋ ਕਰਤਾ ਚਿੰਤਾ ਕਰੇ ਜਿਹਨੋਂ ਪਾਇਆ ਜਗ। ਇੰਨੇ ਪਾਪੀ ਹੋ ਗਏ ਨੇ, ਇੰਨਾ ਅਨਰਥ ਹੋ ਗਿਆ। ਮੈਂ ਕਿਹਾ ਹਜ਼ਾਰਾਂ ਸਾਲ ਪਹਿਲੇ ਵੀ ਆਉਂਦਾ ਸੀ, ਹਜ਼ਾਰਾਂ ਸਾਲ ਪਹਿਲੇ ਵੀ ਮਸਿਆ ਦੀ ਰਾਤ ਆਉਂਦੀ ਸੀ, ਹਜ਼ਾਰਾਂ ਸਾਲ ਪਹਿਲੇ ਵੀ ਪੂਰਨਮਾਸ਼ੀ ਦੀ ਰਾਤ ਆਉਂਦੀ ਸੀ, ਅੱਜ ਵੀ ਪੂਰਨਮਾਸ਼ੀ ਵੀ ਆਉਂਦੀ, ਅੱਜ ਵੀ ਮਸਿਆ ਆਉਂਦੀ। ਕਿਹੜੇ ਚੱਕਰਾਂ 'ਚ ਤੁਸੀਂ ਪਏ ਹੋ? ਫਿਜ਼ੂਲ ਦੀਆਂ ਚਿੰਤਾਵਾਂ ਨੂੰ ਪਰੇ ਸੁੱਟੋ, ਆਪਣੀ ਚਿੰਤਾ ਕਰੋ, ਪ੍ਰਭੂ ਦਾ ਚਿੰਤਨ ਕਰੋ। ਮਹਾਰਾਜ ਇੱਥੇ ਕਹਿੰਦੇ ਨੇ ਸਾਰੀਆਂ ਚਿੰਤਾਵਾਂ ਮੈਂ ਛੱਡ ਦਿੱਤੀਆਂ ਨੇ, ਨਿਸ਼ਚਿੰਤ ਹੋ ਗਿਆ, ਚਿੰਤਾਵਾਂ ਦਾ ਬੋਝ।